ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੇ ਕਿ ਸਾਡੀ ਐਸਜੀਪੀਸੀ ਦੀ ਜਮਹੂਰੀਅਤ ਬਹੁਤ ਪਿੱਛੇ ਚਲੀ ਗਈ ਹੈ, ਪਰ ਐਸਜੀਪੀਸੀ ਦਾ ਕਦਰ ਹਜੇ ਵੀ ਸਿੱਖ ਸੰਗਤ ਦੇ ਵਿੱਚ ਹੈਗਾ। ਪਿਛਲੇ ਦਿਨ ਜਦ ਗ੍ਰਹਿ ਮੰਤਰੀ ਨੇ ਰਾਜ ਸਭਾ ਦੇ ਵਿੱਚ ਕਹਿ ਕੇ ਸਿੱਖ ਭਾਵਨਾਵਾਂ ਨੂੰ ਭੜਕਾਇਆ ਸੀ ਕਿ ਕਈ ਲੋਕ ਭਿੰਡਰਾਂ ਵਾਲਿਆਂ ਦੀ ਰੀਸ ਕਰਨਾ ਚਾਹੁੰਦੇ ਆ, ਉਹ ਹੁਣ ਡਿਬਰੂਗੜ੍ਹ ਦੀ ਜੇਲ੍ਹ 'ਚ ਬੈਠ ਕੇ ਆਰਾਮ ਨਾਲ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰ ਰਹੇ ਆ। ਇਹ ਭੜਕਾਊ ਭਾਸ਼ਣ ਰਾਜ ਸਭਾ 'ਚ ਅਮਿਤ ਸ਼ਾਹ ਨੇ ਦਿੱਤਾ ਸੀ ਔਰ ਉਸ ਤੋਂ ਉਪਰੰਤ ਬੜੀਆਂ ਘੱਟ ਸੰਸਥਾਵਾਂ ਇਹਦੇ ਵਿਰੋਧ 'ਚ ਬੋਲੀਆਂ ਸੀ ਕਿ ਗੁਰੂ ਗ੍ਰੰਥ ਸਾਹਿਬ ਨੂੰ ਜੇਲ੍ਹਾਂ 'ਚ ਗੁਰੂ ਗੁਰੂ ਗ੍ਰੰਥ ਸਾਹਿਬ ਰਚਣ ਵਾਲੇ, ਸੋਚਣ ਵਾਲੇ, ਪੜ੍ਹਨ ਵਾਲੇ, ਉਹਨਾਂ ਦੀ ਬਾਣੀ ਨੂੰ ਅਪਣਾਉਣ ਵਾਲੇ ਹੁਣ ਜੇਲ੍ਹਾਂ 'ਚ ਬੈਠਣਗੇ। ਅੱਜ ਬੜੀ ਖੁਸ਼ੀ ਨਾਲ ਦੱਸਣਾ ਪੈਂਦਾ ਹੈ ਕਿ ਐਸਜੀਪੀਸੀ ਨੇ ਆਪਣੇ ਜਨਰਲ ਇਜਲਾਸ ਦੇ ਵਿੱਚ ਇਸ ਸ਼ਬਦਾਵਲੀ ਦੇ ਬਰਖਲਾਫ ਤਗੜਾ ਬਿਆਨ ਤੇ ਮਤਾ ਪਾਸ ਕੀਤਾ ਹੈਗਾ। ਜਿੱਥੇ ਸਾਡੀ ਜਿਹੜੀ ਸਿਧਾਂਤਕ ਸੋਚ ਨਹੀਂ ਮਿਲਦੀ ਹੈਗੀ ਕਈ ਵਿਅਕਤੀ ਐਸਜੀਪੀਸੀ 'ਚ, ਉੱਥੇ ਅਸੀਂ ਸਮਝਦੇ ਹਾਂ ਕਿ ਜਿੰਨੀ ਦੇਰ ਸਿੱਖ ਇਕੱਠੇ ਹੋ ਕੇ ਇਹ ਮੁਤਅੱਸਬੀ ਸੋਚ ਦਾ ਸਾਹਮਣਾ ਨਹੀਂ ਕਰਦੇ, ਇਕਮੁੱਠ ਹੋ ਕੇ ਅਸੀਂ ਆਪਣੇ ਧਰਮ ਦੀ ਰਖਵਾਲੀ ਨਹੀਂ ਕਰਦੇ, ਸਾਡੀਆਂ ਕਮਜ਼ੋਰੀਆਂ ਦਾ ਫਾਇਦਾ ਲੈ ਕੇ, ਜਿਵੇਂ ਕਿ ਦਿੱਲੀ ਕਮੇਟੀ ਕਬਜ਼ੇ 'ਚ ਕਰ ਲਈ, ਜਿਵੇਂ ਕਿ ਨੰਦੇੜ ਸਾਹਿਬ ਉੱਥੇ ਬੋਰਡ ਕਬਜ਼ੇ 'ਚ ਕਰ ਲਿਆ ਹੈਗਾ ਔਰ ਪਟਨਾ ਸਾਹਿਬ ਦਾ ਤਖਤ ਵੀ ਆਪਣੇ ਕਬਜ਼ੇ 'ਚ ਬੀਜੇਪੀ ਨੇ ਕਰ ਲਿਆ, ਹਰਿਆਣੇ 'ਚ ਵੰਡ ਪਾਤੀ। ਇਹਦੇ ਨਾਲ ਸਾਡੀ ਸ਼ਕਤੀ ਖਿੰਡਦੀ ਹੈਗੀ ਹੈ ਔਰ ਗੁਰੂ ਗ੍ਰੰਥ ਸਾਹਿਬ ਨੂੰ ਪਿਆਰ ਕਰਨ ਵਾਲੇ ਇਹ ਖਿੰਡਾ ਕੇ ਆਪਣੇ ਅਪਸ਼ਬਦ ਬੋਲਣ ਨੂੰ ਤਿਆਰ ਹੋ ਜਾਂਦੇ ਆ। ਇਹ ਗ੍ਰਹਿ ਮੰਤਰੀ ਦੀ ਡੂੰਘੀ ਸੋਚ ਹੈ ਕਿ ਇਹਨਾਂ ਨੇ ਸਾਡੇ ਚੋਣ ਨਹੀਂ ਹੋਣ ਦੇਣੇ, ਸਾਡੀ ਇਕਮਤਤਾ ਚੋਣਾਂ ਰਾਹੀਂ, ਜਮਹੂਰੀਅਤ ਰਾਹੀਂ ਹੋਣ ਨਹੀਂ ਦੇਣੀ ਔਰ ਜਿੱਥੇ ਜਿੱਥੇ ਚੋਣ ਹੋ ਕੇ ਸੰਗਤਾਂ ਨੇ ਆਪਣਾ ਤਖਤ ਦਾ ਜਥੇਦਾਰ, ਆਪਣਾ ਬੋਰਡ ਦਾ ਮੁਖੀ ਚੁਣਨਾ ਹੁੰਦਾ ਹੈ, ਉੱਥੇ ਇਹਨਾਂ ਨੇ ਸਰਕਾਰਾਂ ਰਾਹੀਂ ਆਪਣੇ ਨਿਯੁਕਤ ਕੀਤੇ ਗਏ ਬੰਦੇ ਰੱਖੇ ਹੋਏ ਆ। ਸੋ ਅੱਜ ਅਸੀਂ ਇਸ ਏਕਤਾ ਸੋਚ ਅਧੀਨ ਆਪਾਂ ਉਹਦੀ ਬਹੁਤ ਬਹੁਤ ਧੰਨਵਾਦ ਵੀ ਕਰਦੇ ਆਂ, ਐਸਜੀਪੀਸੀ ਨੂੰ ਦਾ ਵੀ ਧੰਨਵਾਦ ਕਰਦੇ ਆਂ ਜਿਹੜਾ ਇਹ ਉਹਨਾਂ ਨੇ ਸਖਤ ਬਿਆਨ ਅਮਿਤ ਸ਼ਾਹ ਦੇ ਬਰਖਲਾਫ ਪਾਇਆ, ਤੇ ਆਸ ਕਰਦੇ ਆਂ ਕਿ ਸਿੱਖ ਸੰਗਤ ਇਕੱਠੀ ਹੋ ਕੇ ਇਹ ਮੁਤਅੱਸਬੀ ਸੋਚ ਦੇ ਬਰਖਲਾਫ ਖੜੀ ਹੋਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।